ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਬੜੀ ਸੰਗਤ ਨੇ ਆਉਣਾ ਦੂਰੋਂ ਦੂਰੋਂ ਚੱਲ ਕੇ। ਸਤਿਗੁਰੂ ਮਹਾਰਾਜ ਜੀ ਬਹੁਤੇ ਜਿਹੜੇ ਸ਼ੰਕਾ ਕੋਈ ਕਰਦੇ, ਮਹਾਰਾਜ ਜੀ ਨੇ ਸ਼ੰਕੇ ਵੀ ਨਿਵਰਤ ਕਰਨੇ ਤੇ ਨਾਮ ਦੀਆਂ ਦਾਤਾਂ ਲੈ ਕੇ ਜਾਣੀਆਂ, ਸੇਵਾ ਸਿਮਰਨ ਦੀਆਂ ਦਾਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਲੈ ਕੇ ਜਾਣੀਆਂ। ਇੱਕ ਦਿਨ ਸੱਭਰਵਾਲ ਨਾਮੀ ਗੋਤ ਦਾ ਇੱਕ ਗੁਰਸਿੱਖ ਭਾਈ ਤੀਰਥਾ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਇਆ। ਕਹਿੰਦਾ, ਸਤਿਗੁਰੂ ਜੀ ਮੁਕਤੀ ਦੀ ਕਿਰਪਾ ਕਰੋ, ਮੈਨੂੰ ਮੁਕਤੀ ਦੀ ਦਾਤ ਬਖਸ਼ਿਸ਼ ਕਰੋ ਤੇ ਤੁਹਾਡੇ ਜੋ ਵੀ ਬਚਨ ਜੋ ਅਸੀਂ ਸੁਣਦੇ ਹਾਂ ਉਹਨਾਂ ਨੂੰ ਸੁਣ ਕੇ ਮਨ ਦੇ ਵਿੱਚ ਬੜੀ ਪ੍ਰਸੰਨਤਾ, ਬੜੀ ਕਿਰਪਾ ਹੁੰਦੀ ਹੈ। ਕੋਈ ਐਸੀ ਕਿਰਪਾ ਕਰੋ ਜਿਹਦੇ ਨਾਲ ਸਾਡਾ ਜਨਮ ਮਰਨ ਕੱਟਿਆ ਜਾਵੇ, ਕਿਉਂਕਿ ਕਹਿੰਦਾ ਮਰਨ ਤੋਂ ਬੜਾ ਡਰ ਲੱਗਦਾ ਹੈ, ਮੌਤ ਤੋਂ ਬੜਾ ਭੈ ਲੱਗਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਸੱਚ ਬਰਾਬਰ ਹੋਰ ਕੋਈ ਵਿਸ਼ੇਸ਼ ਪੁੰਨ ਨਹੀਂ, ਸੱਚ ਨਾਲ ਜੁੜੋ। ਪਰਮੇਸ਼ਰ ਦਾ ਸੱਚਾ ਸਰੂਪ ਹੈ, ਸੱਚ ਤੋਂ ਹੀ ਸੱਚਾ ਵਸੇਰਾ ਮਿਲਦਾ ਹੈ, ਦੋਹਾਂ ਲੋਕਾਂ ਵਿੱਚ ਸੱਚਾ ਸੁੱਖ ਪ੍ਰਾਪਤ ਹੁੰਦਾ ਹੈ। ਜਿਹੜੇ ਸੱਚ ਵਿੱਚ ਰੰਗੇ ਹੋਏ ਹਨ ਉਹਨਾਂ ਦਾ ਦੇਵਤੇ ਸਨਮਾਨ ਕਰਦੇ ਹਨ। ਸੱਚੇ ਮਨੁੱਖਾਂ ਦਾ ਸਤਿਗੁਰੂ ਆਪ ਸਹਾਈ ਆਪ ਸਾਥੀ ਹੁੰਦਾ ਹੈ। ਵੱਡੇ ਪੁੰਨ ਤੇ ਸੱਚ ਮੇਲੀ ਹਨ। ਸ੍ਰੇਸ਼ਟ ਬੁੱਧੀ ਵਾਲੇ ਵਿਚਾਰ ਸੱਚਾ ਹੀ ਕਹਿੰਦਾ ਹੈ। ਇਸ ਤਰ੍ਹਾਂ ਇੱਕ ਸੂਖਮ ਭੇਦ ਲੈ ਲੈਂਦਾ ਹੈ। ਜੇ ਸੱਚ ਕਹਿਣ ਨਾਲ ਕਿਸੇ ਦਾ ਬੁਰਾ ਹੁੰਦਾ ਹੈ ਤਾਂ ਉੱਥੇ ਆਪਾਂ ਝੂਠ ਵੀ ਬੋਲ ਸਕਦੇ ਹਾਂ ਕਿ ਜੇ ਕਿਸੇ ਦੀ ਜਾਨ ਬਚਦੀ ਹੋਵੇ ਝੂਠ ਬੋਲਣ ਦੇ ਨਾਲ, ਉੱਥੇ ਝੂਠ ਬੋਲਣਾ ਪਾਪ ਨਹੀਂ। ਜੇਕਰ ਤੁਹਾਡੇ ਝੂਠ ਬੋਲਣ ਨਾਲ ਕਿਸੇ ਦੀ ਜਾਨ ਜਾਂਦੀ ਹੈ ਤਾਂ ਉਹਦੇ ਤੁਸੀਂ ਦੋਖੀ ਹੋ। ਜੇ ਕਿਸੇ ਦੀ ਝੂਠ ਬੋਲਣ ਨਾਲ ਜਾਨ ਬਚਦੀ ਹੈ ਤਾਂ ਉੱਥੇ ਸੱਚ ਝੂਠ ਬੋਲਣਾ ਪਾਪ ਨਹੀਂ। ਇਹਦੇ ਪਰਥਾਏ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਸ ਗੱਲ ਨੂੰ ਸਮਝਾਉਣ ਵਾਸਤੇ ਇੱਕ ਸਾਖੀ ਸੁਣਾਉਣਾ ਕੀਤੀ ਕਿ ਇੱਕ ਰਾਜਾ ਸੀ। ਰਾਜੇ ਦੀ ਬੜੀ ਮਹਿਮਾ ਤੇ ਰਾਜੇ ਦੇ ਦੁਆਰ ਤੇ ਇੱਕ ਸਾਧੂ ਮਹਾਂਪੁਰਸ਼ ਕੁਟੀਆ ਬਣਾ ਕੇ ਰਹਿੰਦੇ ਸੀ। ਭਜਨ ਬੰਦਗੀ ਕਰਨੀ ਰਮਤੇ ਜੋਗੀ ਹੈ ਨਾ, ਵੀ ਉੱਥੇ ਆਪਣਾ ਭਜਨ ਬੰਦਗੀ ਕਰਦੇ ਰਹਿਣਾ, ਜੋ ਕੋਈ ਜਲ ਪਾਣੀ ਦੇ ਜਾਣਾ ਛਕ ਲੈਣਾ। ਤੇ ਰਾਜੇ ਨੂੰ ਵੀ ਇਸ ਗੱਲ ਦੀ ਖੁਸ਼ੀ ਸੀ ਵੀ ਆਪਣੇ ਮਹਿਲਾਂ ਦੇ ਸਾਹਮਣੇ ਚਲੋ ਹਨਾ ਕੋਈ ਰੱਬ ਦੇ ਪਿਆਰੇ ਬੰਦਗੀ ਕਰਨ ਵਾਲੇ ਸਾਧੂ ਮਹਾਂਪੁਰਸ਼ ਰਹਿੰਦੇ ਆ। ਰਾਜਾ ਵੀ ਇਸ ਗੱਲ ਤੋਂ ਖੁਸ਼ ਸੀ। ਤੇ ਇਸ ਤਰ੍ਹਾਂ ਹੁਣ ਕੁਝ ਸਮਾਂ ਬੀਤਿਆ ਤੇ ਉਹ ਸਾਧੂ ਆਪਣੀ ਮਸਤੀ ਦੇ ਵਿੱਚ, ਤੇ ਰਾਜੇ ਨੂੰ ਇਸ ਗੱਲ ਦਾ ਬੜਾ ਹੀ ਖੁਸ਼ੀ ਸੀ ਵੀ ਚਲੋ ਆਪਣੇ ਮਹਿਲ ਦੇ ਸਾਹਮਣੇ ਕੋਈ ਸਾਧੂ ਮਹਾਂਪੁਰਸ਼ ਰੱਬ ਦਾ ਪਿਆਰਾ, ਘੱਟੋ ਘੱਟ ਰੱਬ ਦਾ ਨਾਮ ਤੇ ਲੈਂਦਾ, ਆਪਾਂ ਤੋਂ ਨਹੀਂ ਲਿਆ ਜਾਂਦਾ, ਚਲੋ ਆਪਾਂ ਉਹਨੂੰ ਉਹਦੇ ਦਰਸ਼ਨ ਹੁੰਦੇ ਆ। ਜਿਹੜਾ ਰੱਬ ਦਾ ਨਾਮ ਲੈਂਦਾ ਉਹਦੇ ਦਰਸ਼ਨ ਕਰਨੇ ਵੀ ਬਹੁਤ ਵੱਡਾ ਪੁੰਨ ਹੈ। ਤਾਂ ਉਹ ਰਾਜਾ ਵੀ ਖੁਸ਼ ਇਸ ਗੱਲ ਤੋਂ। ਇੱਕ ਦਿਨ ਹੁਣ ਰਾਜੇ ਦਾ ਸੁਪੁੱਤਰ ਸੀ ਜਿਹੜਾ ਰਾਜਕੁਮਾਰ, ਉਹ ਵੱਡਾ ਹੋਇਆ, ਵੱਡਾ ਹੋ ਕੇ ਵਿਆਹੁਣ ਦੇ ਯੋਗ ਹੋਇਆ। ਚਲੋ ਉਹਦਾ ਵੀ ਰਿਸ਼ਤਾ ਨਾਤਾ ਹੁਣ ਰਾਜ ਘਰਾਣੇ ਦੇ ਵਿੱਚ ਹੀ ਕਰਨਾ ਸੀ। ਰਾਜ ਘਰਾਣੇ ਦੇ ਵਿੱਚ ਉਹਦਾ ਰਿਸ਼ਤਾ ਕੀਤਾ ਗਿਆ, ਵਿਆਹ ਕੀਤਾ ਗਿਆ। ਰਾਜੇ ਦੇ ਰਾਜਕੁਮਾਰ ਦਾ ਵਿਆਹ ਤੇ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ, ਸਾਰੇ ਖੁਸ਼ ਨੇ, ਰਾਜਾ ਵੀ ਬੜਾ ਖੁਸ਼ ਹੈ ਇਸ ਗੱਲ ਤੋਂ। ਖੁਸ਼ੀਆਂ ਹੋਣੀਆਂ ਨੇ ਕਿਉਂਕਿ ਵਿਆਹ ਦਾ ਮਾਹੌਲ। ਤੇ ਹੁਣ ਕੁਝ ਸਮਾਂ ਇਸ ਤਰ੍ਹਾਂ ਖੁਸ਼ੀਆਂ ਦੇ ਵਿੱਚ ਲੰਘਿਆ। ਇੱਕ ਦਿਨ ਹੁਣ ਉਹ ਰਾਜਕੁਮਾਰ ਤੇ ਰਾਜਕੁਮਾਰੀ ਆਪਣੇ ਮਹਿਲ ਦੇ ਵਿੱਚ ਰਾਤ ਨੂੰ ਪਏ ਐ ਤੇ ਰਾਜਕੁਮਾਰ ਸੀ ਜਿਹੜਾ ਉਹਨੂੰ ਤਾਂ ਨੀਂਦਰ ਆਈ, ਪਰ ਰਾਜਕੁਮਾਰੀ ਨੂੰ ਨੀਂਦ ਨਾ ਆਈ, ਕਿਉਂਕਿ ਕਈ ਵਾਰੀ ਆਪਣੇ ਸੰਕਲਪ ਵਿਕਲਪ ਐਸੇ ਹੋ ਜਾਂਦੇ ਨੇ ਵੀ ਆਪਾਂ ਨੂੰ ਵੀ ਕਈ ਵਾਰੀ ਨੀਂਦ ਨਹੀਂ ਆਉਂਦੀ। ਪਰ ਉਹ ਭਾਵੀ ਦਾ ਗੇੜ ਸੀ, ਜਿਹੜਾ ਰਾਜਕੁਮਾਰੀ ਨੂੰ ਨੀਂਦ ਨਾ ਆਈ ਉਹ ਭਾਵੀ ਦਾ ਗੇੜ ਸੀ। ਹੁਣ ਰਾਜਕੁਮਾਰੀ ਨੂੰ ਨੀਂਦਰ ਨਾ ਆਈ ਤੇ ਉਹ ਵੇਖਦੀ ਹੈ ਵੀ ਇੱਕ ਸਾਹਮਣੇ ਕਿਰਪਾਨ ਟੰਗੀ ਪਈ ਹੈ, ਬੜੀ ਤੇਜ਼ ਧਾਰ ਕਿਰਪਾਨ, ਕਿਉਂਕਿ ਰਾਜੇ ਮਹਾਰਾਜਿਆਂ ਦੇ ਸ਼ੌਕ ਹੋਇਆ ਕਰਦੇ ਆ ਕਿਰਪਾਨਾਂ ਰੱਖਣੀਆਂ, ਸ਼ਸਤਰ ਰੱਖਣੇ ਰਾਜਿਆਂ ਦੇ ਸ਼ੌਕ ਹੁੰਦੇ ਹੀ ਹੈ। ਤੇ ਉਹ ਰਾਜਕੁਮਾਰੀ ਉਹ ਕਿਰਪਾਨ ਨੂੰ ਚੱਕ ਕੇ ਦੇਖਣ ਲੱਗ ਗਈ। ਹੁਣ ਕਦੇ ਰਿਹਰਸਲ ਨਹੀਂ ਕੀਤੀ ਇਸ ਤਰ੍ਹਾਂ ਕਿਰਪਾਨ ਕਦੇ ਵਾਹੀ ਨਹੀਂ। ਜਦੋਂ ਇਸ ਤਰ੍ਹਾਂ ਫੜ ਕੇ ਘੁਮਾਉਣ ਲੱਗੀ ਤਾਂ ਕੀ ਹੋਇਆ ਕਿ ਰਾਜਕੁਮਾਰ ਕੋਲ ਸੁੱਤਾ ਪਿਆ, ਜਿਹੜੀ ਕਿਰਪਾਨ ਸੀ ਉਹ ਹੱਥ ਦੇ ਵਿੱਚੋਂ ਛੁੱਟ ਕੇ ਉਹ ਰਾਜਕੁਮਾਰ ਦੇ ਪੇਟ ਦੇ ਵਿੱਚ ਜਾ ਧਸੀ। ਇਸ ਤਰ੍ਹਾਂ ਬੁਰੀ ਤਰ੍ਹਾਂ ਜਾ ਧਸੀ ਕਿ ਤੜਪ ਤੜਪ ਕੇ ਉਸ ਰਾਜਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਹੁਣ ਇਸ ਗੱਲ ਦਾ ਬੜਾ ਦੁੱਖ ਰਾਜਕੁਮਾਰੀ ਨੂੰ ਲੱਗਿਆ ਵੀ ਮੈਥੋਂ ਇਹ ਕਿਹੜਾ ਪਾਪ ਹੋ ਗਿਆ, ਜੇ ਹੁਣ ਮੈਂ ਦੱਸਦੀ ਹਾਂ ਇਹ ਕਿ ਲੋਕਾਂ ਨੂੰ ਤਾਂ ਲੋਕ ਮੇਰੇ ਤੇ ਫਿਟਕਾਰ ਫਿੱਟ ਲਾਹਨਤਾਂ ਮੈਨੂੰ ਪਾਉਣਗੇ ਵੀ ਆਪਣੇ ਹੀ ਰਾਜਕੁਮਾਰ ਨੂੰ ਮਾਰ ਦਿੱਤਾ, ਪਰ ਮੈਂ ਜਾਣਬੁੱਝ ਕੇ ਨਹੀਂ ਕੀਤਾ, ਪਤਾ ਨਹੀਂ ਕੀ ਇਹ ਕੋਈ ਭਾਵੀ ਦਾ ਗੇੜ, ਭਾਵੀ ਦਾ ਚੱਕਰ, ਹੁਣ ਮੈਂ ਕੀ ਕਰਾਂ, ਹੁਣ ਜੇ ਮੈਂ ਦੱਸਦੀ ਹਾਂ ਤਾਂ ਇਹਦੇ ਵਿੱਚ ਮੇਰੀ ਬੜੀ ਬੇਇੱਜ਼ਤੀ ਹੋਣੀ ਹੈ, ਤਾਂ ਮੈਂ ਇਸ ਗੱਲ ਨੂੰ ਕਹਿੰਦੀ ਮੈਂ ਛੁਪਾ ਲੈਂਦੀ ਹਾਂ। ਛੁਪਾਉਣ ਵਾਸਤੇ ਕੀ ਕੀਤਾ, ਉਹ ਰਾਜਕੁਮਾਰੀ ਨੇ ਉਸ ਸਾਧੂ ਦਾ ਨਾਮ ਲੈ ਦਿੱਤਾ ਜੀ, ਜਿਹੜਾ ਸਾਧੂ ਰਹਿੰਦਾ ਸੀ ਸਾਹਮਣੇ ਨਾ। ਹੁਣ ਰਾਜਕੁਮਾਰੀ ਵੀ ਕਿੰਨਾ ਕੁਝ ਟਾਈਮ ਹੋ ਗਿਆ ਸੀ ਉੱਥੇ ਰਹਿੰਦਿਆਂ, ਉਹ ਵੀ ਸਾਰਾ ਕੁਝ ਦੇਖਦੀ ਸੀ। ਉਹਨੇ ਉਹ ਸਾਧੂ ਦਾ ਨਾਮ ਲੈ ਦਿੱਤਾ, ਕਹਿੰਦੀ ਉਹ ਸਾਧ ਆਇਆ ਰਾਤੀ ਤੇ ਉਹਨੇ ਮੇਰੇ ਪਤੀ ਦੀ ਹੱਤਿਆ ਕਰ ਦਿੱਤੀ। ਤੇ ਸਵੇਰ ਨੂੰ ਇਸ ਗੱਲ ਦਾ ਰੌਲਾ ਪਿਆ ਜੀ, ਰਾਜ ਦੇ ਵਿੱਚ ਸਾਰੇ ਪ੍ਰਜਾ ਦੇ ਵਿੱਚ ਰੌਲਾ ਪੈ ਗਿਆ। ਕਹਿੰਦੇ ਸਾਧ ਨੇ ਵੀ ਰਾਜਕੁਮਾਰ ਨੂੰ ਮਾਰ ਦਿੱਤਾ। ਪਰ ਹੁਣ ਸੱਚਾਈ ਕੁਝ ਹੋਰ ਸੀ। ਹੁਣ ਸਾਧੂ ਨਾਮ ਜਪਣ ਵਾਲਾ ਉਹ ਵੀ ਸਾਰੀ ਗੱਲ ਨੂੰ ਸਮਝਦਾ ਸੀ ਵੀ ਇਹ ਜਿਹੜਾ ਕੋਈ ਮੇਰੇ ਨਾਲ ਵਾਪਰ ਰਿਹਾ ਇਹ ਮੇਰੇ ਕੋਈ ਪਿਛਲੇ ਕਰਮਾਂ ਦਾ ਗੇੜ ਹੈ। ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਦੱਦਾ ਦੋਸ ਨ ਦਿਉ ਕਿਸੇ ਦੋਸ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਆਵਰੈ ਜਨਾ। ਕਿ ਇਹ ਮੇਰੇ ਜਿਹੜੇ ਕੋਈ ਰੱਬ ਦੇ ਪਿਆਰੇ ਨੇ ਉਹ ਤੇ ਇਸ ਗੱਲ ਨੂੰ ਸਮਝਦੇ ਆ ਵੀ ਇਹ ਮੇਰੇ ਕਰਮਾਂ ਦਾ ਹੀ ਕੋਈ ਦੋਸ਼ ਹੈ। ਪਰ ਆਪਾਂ ਆਮ ਲੋਕਾਂ ਜਿਹੜੇ ਆਪਾਂ ਗੱਲ ਗੱਲ ਤੇ ਉਸ ਪਰਮਾਤਮਾ ਨੂੰ ਉਲਾਂਭੇ ਦੇਣ ਲੱਗ ਜਾਂਦੇ ਵੀ ਇਸ ਤਰ੍ਹਾਂ ਮੇਰੇ ਨਾਲ ਕਿਉਂ ਹੋਇਆ ਜੇ ਉਹ।
ਪਰ ਰੱਬ ਦੇ ਪਿਆਰੇ ਨਹੀਂ, ਉਹ ਜਾਣਦੇ ਆ। ਹੁਣ ਚਲੋ ਜੀ, ਉਹਨੂੰ ਚੱਕ ਕੇ ਬੰਦ ਕਰ ਦਿੱਤਾ, ਪਰ ਰਾਜੇ ਨੇ ਇਹ ਕਹਿ ਦਿੱਤਾ ਵੀ ਇਹਨੂੰ ਅੰਦਰ ਬੰਦ ਕਰ ਦਿਓ, ਇਹਨੂੰ ਕਹਿਣਾ ਕੁਝ ਨਹੀਂ, ਇਹਦਾ ਖਿਆਲ ਰੱਖਣਾ ਹੈਗਾ। ਕਿਉਂਕਿ ਰਾਜਾ ਹੁਣ ਕਿੰਨਾ ਚਿਰ ਤੋਂ ਉੱਥੇ ਉਹ ਸਾਧੂ ਮਹਾਂਪੁਰਸ਼ ਰਹਿੰਦਾ ਸੀ। ਹੁਣ ਰਾਜਾ ਉਹ ਦੁੱਖਾਂ ਦੇ ਵਿੱਚ, ਚਲੋ ਜਦੋਂ ਸਾਰਾ ਕੁਝ ਉਹਦਾ ਕਿਰਿਆ ਕਰਮ ਕੀਤਾ ਆਪਣੇ ਪੁੱਤਰ ਦਾ ਬਾਅਦ ਦੇ ਵਿੱਚ, ਫਿਰ ਉਹਨੇ ਬੁਲਾਉਣਾ ਕੀਤਾ, ਕਹਿੰਦਾ ਵੀ ਉਹ ਸਾਧੂ ਨੂੰ ਸੋਚੀ ਗਿਆ, ਸੋਚਦਾ ਰਿਹਾ ਵੀ ਮੈਂ ਇਹਨੂੰ ਹੁਣ ਕੀ ਸਜ਼ਾ ਦੇਵਾਂ। ਸਿਆਣਾ ਸੀ ਰਾਜਾ, ਰਾਜੇ ਨੂੰ ਪਤਾ ਸੀ ਵੀ ਇਹ ਸਾਧੂ ਇਸ ਤਰ੍ਹਾਂ ਤਾਂ ਨਹੀਂ ਮਾਰ ਨਹੀਂ ਸਕਦਾ, ਪਰ ਹੁਣ ਰਾਜਕੁਮਾਰੀ ਗਵਾਹੀ ਦੇ ਰਹੀ ਸੀ ਵੀ ਹਾਂ ਇਹਨੇ ਮਾਰਿਆ, ਉਹ ਤੋਂ ਵੀ ਨਹੀਂ ਮੁਨਕਰ ਹੋ ਸਕਦਾ। ਤੇ ਫਿਰ ਰਾਜਾ ਸੋਚਦਾ ਰਿਹਾ ਵੀ ਮੈਂ ਇਹਨੂੰ ਕੀ ਸਜ਼ਾ ਦੇਵਾਂ, ਜੇ ਮੌਤ ਦੀ ਸਜ਼ਾ ਦਿੱਤੀ ਤਾਂ ਮੈਨੂੰ ਜੀਵ ਹੱਤਿਆ ਦਾ ਪਾਪ ਲੱਗੇਗਾ, ਕਿਸੇ ਦੀ ਮੌਤ ਦਾ ਮੈਨੂੰ ਪਾਪ ਲੱਗਣਾ। ਤੇ ਹੁਣ ਕਹਿ ਰਹੀ ਹੈ ਰਾਜਕੁਮਾਰੀ ਇਹਨੂੰ ਸਜ਼ਾ ਵੀ ਦੇਣੀ ਹੈ ਕੋਈ ਨਾ ਕੋਈ। ਤੇ ਇਹ ਤੈਅ ਕਰਕੇ ਰਾਜੇ ਨੇ ਕੀ ਕੀਤਾ, ਕਹਿੰਦਾ ਵੀ ਇਹ ਸਾਧ ਦਾ ਇੱਕ ਹੱਥ ਕੱਟ ਦਿਓ, ਇਹ ਸਜ਼ਾ ਸੁਣਾਤੀ, ਇੱਕ ਹੱਥ ਕੱਟ ਕੇ ਇਹਨੂੰ ਇੱਥੋਂ ਕਹਿ ਦਿਓ ਵੀ ਇੱਥੋਂ ਚਲਿਆ ਜਾਵੇ, ਦੂਰ ਕਿਤੇ ਚਲਿਆ ਜਾਵੇ, ਸਾਨੂੰ ਨਜ਼ਰ ਨਾ ਆਵੇ। ਚਲੋ ਜੀ, ਉਹ ਸਾਧੂ ਦਾ ਹੁਣ ਰਾਜੇ ਨੇ ਜਦੋਂ ਹੁਕਮ ਕਰਤਾ, ਸਾਧ ਦਾ ਹੱਥ ਕੱਟ ਦਿੱਤਾ, ਚਲਿਆ ਗਿਆ। ਹੁਣ ਇਸ ਗੱਲ ਨੂੰ ਉਹਨੇ ਸੋਚਿਆ ਵੀ ਇਹ ਮੇਰੇ ਕਿਹੜੇ ਕਰਮ ਦਾ ਪਾਪ ਮੈਨੂੰ ਮਿਲਿਆ, ਕਿ ਕਿਹੜੇ ਕਰਮ ਦੀ ਮੈਨੂੰ ਇਹ ਸਜ਼ਾ ਮਿਲੀ ਹੈ, ਮੈਂ ਪਾਪ ਕੋਈ ਕਮਾਇਆ ਹੋਣਾ ਜ਼ਰੂਰ, ਵੀ ਹੁਣ ਮੈਂ ਪਤਾ ਜ਼ਰੂਰ ਕਰਨਾ। ਕਹਿੰਦਾ ਵੀ ਪਤਾ ਕਰਾਂ ਤਾਂ ਕਿਵੇਂ ਕਰਾਂ। ਕਿਸੇ ਨੇ ਦੱਸਿਆ ਵੀ ਕਾਂਸੀ ਦੇ ਵਿੱਚ ਇੱਕ ਕੋਈ ਬੜਾ ਵਿਦਵਾਨ ਪੰਡਤ ਹੈ ਜਿਹੜਾ ਜੋਤਿਸ਼ ਵਿੱਦਿਆ ਦਾ ਮਾਹਰ ਹੈ, ਕਿਉਂਕਿ ਇਹ ਵਿੱਦਿਆ ਹੈ, ਇਹਨੂੰ ਆਪਾਂ ਕੋਈ ਅੰਧ ਵਿਸ਼ਵਾਸੀ ਦੇ ਵਿੱਚ ਨਹੀਂ ਲੈ ਸਕਦੇ। ਵਿੱਦਿਆ ਇੱਕ ਯੋਗ ਇੱਕ ਵਿੱਦਿਆ ਹੈ, ਜੋਤਿਸ਼ ਵੀ ਇੱਕ ਵਿੱਦਿਆ ਹੈ, ਪਰ ਹੁਣ ਤੇ ਬੜਾ ਕੁਝ ਕੀਤਾ ਜਾਂਦਾ ਜੋਤਿਸ਼ ਦੇ ਨਾਂ ਤੇ ਵੀ। ਤੇ ਉਹ ਜਿਹੜਾ ਪੰਡਤ ਸੀ ਉਹ ਪਿਛਲੇ ਕਰਮਾਂ ਦਾ ਵੀ ਦੱਸ ਦਿੰਦਾ ਸੀ, ਉਹਦੇ ਕੋਲ ਇੰਨੀ ਉਹਨੇ ਵਿੱਦਿਆ ਪੜ੍ਹੀ ਹੋਈ ਸੀ। ਤੇ ਉਹਦਾ ਚਲੋ ਪੁੱਛ ਪੁਛਾ ਕੇ ਉਹ ਸਾਧੂ ਉਹਦੇ ਪੰਡਤ ਦੇ ਘਰ ਚਲਿਆ ਗਿਆ। ਜਾ ਕੇ ਰਾਮ ਰਮਈਆ ਚਲੋ ਬੈਠੇ ਹਨ, ਗੱਲਬਾਤ ਕੀਤੀ, ਪੁੱਛਦਾ ਹੈ, ਕਹਿੰਦਾ ਵੀ ਮੈਂ ਇਸ ਜਨਮ ਦੇ ਵਿੱਚ ਕੋਈ ਪਾਪ ਨਹੀਂ ਕੀਤਾ, ਬੰਦਗੀ ਕਰਦਾ, ਪਰ ਮੈਨੂੰ ਹੱਥ ਕੱਟਣ ਦੀ ਸਜ਼ਾ ਮਿਲ ਗਈ, ਇਹਦਾ ਕਾਰਨ ਕੀ ਹੈ ਮੈਨੂੰ ਇਹ ਦੱਸੋ। ਤੇ ਪੰਡਤ ਕਹਿਣ ਲੱਗਿਆ ਵੀ ਪਿਛਲੇ ਜਨਮ ਦੇ ਵਿੱਚ ਤੂੰ ਇੱਕ ਪੰਡਤ ਸੀ, ਪੰਡਤ ਹੁਣ ਨਦੀ ਦੇ ਕਿਨਾਰੇ ਬੈਠ ਕੇ ਤੂੰ ਸਵੇਰੇ ਇਸ਼ਨਾਨ ਕਰਨਾ, ਭਜਨ ਬੰਦਗੀ ਕਰਨੀ, ਸ਼ਾਮ ਨੂੰ ਵੀ ਜਾਣਾ ਤੇ ਉੱਥੇ ਭਜਨ ਬੰਦਗੀ ਕਰਨੀ, ਇਸ਼ਨਾਨ ਪਾਣੀ ਕਰਕੇ, ਇਹ ਤੇਰਾ ਕਰਮ ਸੀ। ਉੱਥੇ ਇੱਕ ਦਿਨ ਤੇਰੇ ਕੋਲੇ ਇੱਕ ਗਊ ਆਈ ਜਿਹੜੀ ਕਿ ਬੜੀ ਲਾਚਾਰ ਦਿਖ ਰਹੀ ਸੀ, ਨਜ਼ਰ ਆ ਰਹੀ ਸੀ, ਡਰੀ ਹੋਈ ਨਜ਼ਰ ਆਉਂਦੀ ਸੀ, ਤੇਰੇ ਸਾਹਮਣੇ ਉਹ ਖੜੀ, ਪਰ ਤੂੰ ਸਮਝ ਨਹੀਂ ਸਕਿਆ। ਤੇ ਉਸ ਤੋਂ ਬਾਅਦ ਉਹਦੇ ਪਿੱਛੇ ਕਸਾਈ, ਦੁਸ਼ਟ ਕਸਾਈ ਲੱਗਿਆ ਹੋਇਆ ਸੀ ਜਿਹੜਾ, ਉਹ ਵੀ ਉੱਥੇ ਆਇਆ ਤੇ ਉਹ ਗਊ ਅੱਗੇ ਚਲੀ ਗਈ। ਤੇ ਤੈਨੂੰ ਆ ਕੇ ਉਹ ਕਸਾਈ ਨੇ ਪੁੱਛ ਲਿਆ ਵੀ ਇੱਧਰ ਗਊ ਤਾਂ ਨਹੀਂ ਦੇਖੀ ਇੱਕ, ਤੇ ਤੇਰੇ ਹੱਥ ਦੇ ਵਿੱਚ ਤੇ ਮਾਲਾ ਸੀ, ਮਾਲਾ ਤੂੰ ਫੇਰ ਰਿਹਾ ਸੀ, ਪਰ ਤੂੰ ਮੂੰਹ ਦੇ ਜ਼ਬਾਨ ਦੇ ਵਿੱਚੋਂ ਬੋਲਿਆ ਨਹੀਂ ਕਿਉਂਕਿ ਤੂੰ ਭਜਨ ਕਰਦਾ ਸੀ।
ਪਰ ਤੈਂ ਹੱਥ ਕਰ ਦਿੱਤਾ। ਜਦੋਂ ਹੱਥ ਕੀਤਾ, ਤੇਰਾ ਉਹ ਹੱਥ ਦੋਖੀ ਹੋ ਗਿਆ। ਤੇ ਉਸ ਤੋਂ ਬਾਅਦ ਉਹਨੇ ਗਊ ਨੂੰ ਫੜਿਆ, ਜਾ ਕੇ ਉਹਨੂੰ ਮਾਰ ਦਿੱਤਾ, ਖਤਮ ਕਰ ਦਿੱਤਾ, ਕਿਉਂਕਿ ਉਹ ਤੇ ਹੈ ਹੀ ਕਸਾਈ ਸੀ। ਹੁਣ ਗਊ ਨੂੰ ਉਹਨੇ ਮਾਰਤਾ, ਇਹ ਪਾਪ ਕਰਮ ਕਮਾ ਲਿਆ ਉਹਨੇ। ਚਲੋ ਸਮਾਂ ਬੀਤਦਾ ਗਿਆ ਤੇ ਆਪ ਵੀ ਉਹ ਚੜ੍ਹਾਈ ਕਰ ਗਿਆ, ਤੇ ਉਹ ਫਿਰ ਪਿਛਲੇ ਕਰਮਾਂ ਦਾ ਜਿਹੜਾ ਫਲ ਤੁਰਿਆ ਆਉਂਦਾ ਸੀ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਸਤਿਗੁਰੂ ਜੀ ਕਹਿੰਦੇ ਮੈਂ ਆਪਣੇ ਪਿਛਲੇ ਕਰਮਾਂ ਦੀ ਗਤ ਨੂੰ ਕੁਝ ਨਹੀਂ ਜਾਣਦਾ ਸਤਿਗੁਰੂ ਜੀ, ਇਹ ਤੇ ਤੁਸੀਂ ਹੀ ਬਖਸ਼ਣਹਾਰ ਹੋ, ਤੁਸੀਂ ਬਖਸ਼ ਸਕਦੇ ਹੋ। ਸਤਿਗੁਰੂ ਆਪਾਂ ਨੂੰ ਬਖਸ਼ ਸਕਦਾ ਹੈ। ਤੇ ਹੁਣ ਇਸ ਤਰ੍ਹਾਂ ਉਹ ਪੰਡਤ ਦੱਸ ਰਿਹਾ ਹੈ, ਕਹਿੰਦਾ ਹੁਣ ਜਦੋਂ ਉਹ ਗਊ ਵੀ ਮਾਰਤੀ, ਕੁਝ ਸਮੇਂ ਬਾਅਦ ਉਹ ਕਸਾਈ ਵੀ ਮਰ ਗਿਆ। ਜਿਹੜਾ ਕਸਾਈ ਸੀ ਉਹਨੇ ਰਾਜਕੁਮਾਰ ਬਣ ਕੇ ਜਨਮ ਲੈ ਲਿਆ, ਕੋਈ ਉਹਦਾ ਕਰਮ ਸੀ, ਚਲੋ ਉਹਨੇ ਰਾਜਕੁਮਾਰ ਬਣ ਕੇ ਜਨਮ ਲੈ ਲਿਆ। ਉਹ ਗਊ ਸੀ ਜਿਹੜੀ, ਉਹ ਦੂਸਰੇ ਰਾਜੇ ਦੇ ਜਾ ਕੇ ਉਹ ਰਾਜਕੁਮਾਰੀ ਬਣ ਗਈ। ਉਹਨਾਂ ਦਾ ਚਲੋ ਸੰਜੋਗ ਬਣ ਗਿਆ, ਵਿਆਹ ਹੋਇਆ, ਪਰ ਪਿਛਲਾ ਕਰਮ, ਪਿਛਲਾ ਪਾਪ ਕਰਮ ਨਾਲ ਤੁਰਿਆ ਆਉਂਦਾ ਹੈ। ਤੇ ਤੂੰ ਕੀਤਾ ਸੀ ਹੱਥ ਉਸ ਗਊ ਦੇ ਵੱਲ, ਤੇ ਹੁਣ ਉਹ ਗਊ ਮਾਰੀ ਸੀ ਪਿਛਲੇ ਜਨਮ 'ਚ, ਉਹ ਰਾਜਕੁਮਾਰੀ ਬਣ ਗਈ। ਉਹਨੇ ਰਾਜਕੁਮਾਰੀ ਬਣ ਕੇ ਆਪਣਾ ਬਦਲਾ ਲਿਆ, ਉਹਦਾ ਕਸੂਰ ਨਹੀਂ, ਪਿਛਲੇ ਜਨਮ ਦਾ ਜਿਹੜਾ ਕਰਮ ਤੁਰਿਆ ਆਉਂਦਾ ਸੀ ਉਹਦੀ ਸਜ਼ਾ ਉਹਨੂੰ ਮਿਲੀ, ਰਾਜਕੁਮਾਰ ਮਾਰ ਦਿੱਤਾ, ਖਤਮ ਕਰ ਦਿੱਤਾ। ਤੇਰਾ ਦੋਸ਼ ਸੀ, ਤੂੰ ਹੱਥ ਕੀਤਾ, ਤੇਰਾ ਉਹ ਹੱਥ ਕੱਟ ਦਿੱਤਾ ਗਿਆ। ਦੇਖੋ ਕੈਸੀ ਇਹ ਖੇਡ ਹੈ ਕਰਮਾਂ ਦੀ ਗਤੀ ਦੀ, ਹਨਾ। ਸਤਿਗੁਰੂ ਮਹਾਰਾਜ ਜੀ ਵੀ ਕਹਿੰਦੇ ਐ, ਕਹਿੰਦੇ ਭਾਈ ਨਰ ਅਚੇਤ ਪਾਪ ਤੇ ਡਰ ਰੇ। ਤੂੰ ਅਚੇਤ ਪਾਪਾਂ ਤੋਂ ਵੀ ਡਰ ਭਾਈ ਬੰਦਿਆ, ਜਿਹੜੇ ਤੂੰ ਜਾਣ ਬੁੱਝ ਕੇ ਕਰਦਾ ਉਹਨਾਂ ਤੋਂ ਤਾਂ ਡਰਨਾ ਹੀ ਡਰਨਾ, ਪਰ ਜਿਹੜੇ ਤੂੰ ਤੇਥੋਂ ਅਚਨਚੇਤ ਹੀ ਹੋ ਜਾਂਦੇ ਨੇ, ਅਚਾਨਕ ਹੀ ਹੋ ਜਾਂਦੇ ਨੇ, ਉਹਨਾਂ ਤੋਂ ਵੀ ਡਰ ਭਾਈ। ਨਰ ਅਚੇਤ ਪਾਪ ਤੇ ਡਰ ਰੇ। ਇਹ ਭਾਈ ਇਹ ਪਾਪ ਕਰਮ ਦਾ ਐਸਾ ਫਲ ਮਿਲਦਾ। ਇਸੇ ਕਰਕੇ ਸਤਿਗੁਰੂ ਮਹਾਰਾਜ ਜੀ ਸਾਨੂੰ ਕਹਿੰਦੇ ਆ ਭਾਈ ਚੰਗੇ ਕਰਮ ਕਮਾ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਚੰਗੇ ਅਮਲ ਕਮਾ ਤੇ ਜਿਨ੍ਹਾਂ ਨੇ ਤੇਰਾ ਅੱਗੇ ਜਾ ਕੇ ਸਾਥ ਦੇਣਾ ਹੈ। ਸੋ ਗੁਰਮੁਖ ਪਿਆਰਿਓ, ਆਪਾਂ ਵੀ ਸਤਿਗੁਰੂ ਦੀ ਬਾਣੀ ਦੇ ਲੜ ਲੱਗੀ ਆਪਣਾ ਵੀ ਪਾਰ ਉਤਾਰਾ ਹੋ ਜਾਵੇ। ਜੇਕਰ ਸਾਖੀ ਵਧੀਆ ਲੱਗੇ ਤਾਂ ਗਿਆਨ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਸਾਖੀ ਕਿਵੇਂ ਦੀ ਲੱਗੀ ਜੀ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।